ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਪੜ੍ਹਦੀ 5 ਸਾਲ ਦੀ ਨੀਖਾ ਦੇ ਨਾਲ ਸਕੂਲ ਦੇ ਵਿੱਚ ਮਧੂਮੱਖੀਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਮਧੂਮੱਖੀਆਂ ਦੇ ਡੰਗ ਦੇ ਕਾਰਨ ਉਸ ਦੇ ਸਿਰ ਦੇ ਪਿਛਲੇ ਹਿੱਸੇ ਅਤੇ ਉਸ ਦੀ ਛਾਤੀ ਦੇ ਉੱਪਰ ਵੇਤਰਾਂ ਦੇ ਨਿਸ਼ਾਨ ਸੀ ਅਤੇ ਜਦੋਂ ਉਸ ਨੂੰ ਵਾਪਸ ਨੂੰ 병 ਹਸਪਤਾਲ ਲਿਜਾਇਆ ਗਿਆ ਤਾਂ ਉੱਥੇ ਜਾ ਕੇ ਪਤਾ ਲੱਗਦਾ ਹੈ ਕਿ ਮਧੂਮੱਖੀਆਂ ਦੇ ਡੰਗ ਦੇ ਕਾਰਨ ਉਸ ਦੇ ਸਰੀਰ ਦੇ ਵਿੱਚ ਜ਼ਹਿਰ ਫੈਲ ਚੁੱਕਿਆ ਤੇ ਉਸ ਨੇ ਦਮ ਢੂਕ ਲਿਆ ਇਸ ਮਾੜੀ ਘਟਨਾ ਦੇ ਹੋਣ ਤੋਂ ਬਾਅਦ ਪਰਿਵਾਰਿਕ ਮੈਂਬਰ ਦੁੱਖ ਦੇ ਵਿੱਚ ਦਾ ਸੀਹੀ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਸਕੂਲ ਪ੍ਰਸ਼ਾਸਨ ਦੇਤੇ ਗਏ ਇਤਨਲੇ ਇਲਜ਼ਾਮ ਲਗਾਏ ਗਏ ਜਿਵੇਂ ਕਿ ਉਹਨਾਂ ਦੇ ਵੱਲੋਂ ਕੋਈ ਜਾਣਕਾਰੀ ਮਾਪਿਆਂ ਨੂੰ ਨਹੀਂ ਦਿੱਤੀ ਗਈ ਹੋ ਸਕਦਾ ਸੀ ਕਿ ਜੇਕਰ ਇਸ ਗੱਲ ਦਾ ਪਹਿਲਾਂ ਪਤਾ ਹੁੰਦਾ ਜਾਂ ਫਿਰ ਕੋਈ ਵਿਚਾਰ ਪਹਿਲਾਂ ਹੁੰਦਾ ਤਾਂ ਇਸ ਮਾਸੂਮ ਬੱਚੀ ਦੀ ਜਾਨ ਬਚ ਜਾਂਦੀ। ਇਹ ਸਕੂਲੇ ਕੱਲ 8:30 ਵਜੇ ਸਕੂਲੇ ਗਈ ਆ। ਮੰਮੀ ਇਹਦੀ 12:30 ਵਜੇ ਲੈਣ ਗਈ ਆ ਤਾਂ ਇਹਦੇ ਡੂਮਣੇ ਦੀਆਂ ਮੱਖੀਆਂ ਲੜੀਆਂ। ਇਦੇ ਸਿਰ 'ਚ ਜ਼ਿਆਦਾ ਲੜੀਆਂ ਸੀ ਕੁੜੀ ਕੱਲ ਦੀ ਉਲਟੀਆਂ ਕਰਦੀ ਸੀ ਅਸੀਂ ਕੱਲ ਦੋ ਡਾਕਟਰ ਬਦਲੇ ਸਾਨੂੰ ਨਹੀਂ ਯਕੀਨ ਆਇਆ ਅਸੀਂ ਸਿਵਲ ਚ ਲਾਇਆ ਚਾਕੇ ਸਿਵਲ ਦਾ ਆਲਿਆ ਨੇ ਟੀਕੇ ਲਾਏ ਆ ਟੀਕੇ ਲਾ ਕੇ ਕਹਿੰਦੇ ਘਰ ਚਲ ਜਾਓ ਜੇ ਲੋੜ ਪਈ ਤਾਂ ਸਵੇਰੇ ਆ ਜਿਓ ਮੈਂ ਕਹਾਂ ਚੱਲ ਕੋਈ ਜਿੱਦਾਂ ਕੁੜੀ ਸੁੱਤੀ ਉੱઠી ਆ ਨਾਲੇ ਉਲਟੀਆਂ ਆ ਗਈਆਂ ਨਾਲੇ ਅਸੀਂ ਚੱਕ ਕੇ ਇੱਥੇ ਲਾਏ ਆ ਇਨੀ ਆਕਸੀਜਨ ਲਈ ਆ ਉਸੇ ਜਲਾ ਕੇ ਤਾਂ ਇਹ ਆਪਣਾ ਇਲਾਜ ਸ਼ੁਰੂ ਕਰ ਦਿੱਤਾ ਮੁੜ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਵੀ ਤੁਹਾਡੇ ਬੱਚੇ ਦੇ ਮੱਖੀਆਂ ਲੜੀਆਂ ਤੁਸੀਂ ਆਪਣਾ ਬੱਚਾ ਲੈ ਜਾਵਾ ਕੇ ਸਾਨੂੰ ਟੀਚਰਾਂ ਨੇ ਨਹੀਂ ਦੱਸਿਆ ਕਿੱਦਾਂ ਪਤਾ ਲੱਗਿਆ ਸੀ ਤੁਹਾਨੂੰ ਸਾਨੂੰ 11:30 ਵਜੇ ਮੇਰੀ ਬੇਟੀ ਲੈਣ ਗਈ ਆ ਲੈਣ ਗਈ ਆ ਤਾਂ ਅਸੀਂ ਕਹਾਂ ਤੂੰ ਤੇਰੇ ਮੱਖੀਆਂ ਕਿੱਦਾਂ ਲੜੀਆਂ ਜਿਹੜੀ ਬੇਟੀ ਦੀ ਡੈਥ ਹੋਈ ਆ ਕਹਿੰਦੀ ਮੈਂ ਪਾਣੀ ਪੀਣ ਗਈ ਸੀ ਟੀਚਰ ਕੰਮ ਉਹ ਕਹਿੰਦੀ ਆ ਥਾਲ ਰੱਖ ਕੇ ਆ ਨਾਲ ਪਾਣੀ ਪੀਆ ਅਸੀਂ ਤਾਂ ਇਹ ਨਿਸਾਬ ਚਾਹੁੰਦੇ ਆ ਵੀ ਜਾਂ ਬੱਚਿਆਂ ਨੂੰ ਖਾਣਾ ਬਿਠਾ ਕੇ ਖਲਾ ਸਕਦੇ ਆ ਸਰਕਾਰ ਬੱਚਿਆਂ ਨੂੰ ਅੰਦਰ ਬੱਠਿਆਂ ਨੂੰ ਪਾਣੀ ਵੀ ਪਿਲਾ ਸਕਦੇ ਆ ਜਿਹੜੇ ਐਨ ਐਨੀਆਂ ਦੀਪੀਆਂ ਲਾਈਆਂ ਆ ਕੰਮਾਂ ਤੇ ਥਾਂ ਖਾਹਾਂ ਲੈਂਦੀਆਂ ਸਰਕਾਰਾਂ ਨੂੰ ਬੇਲੀਆਂ ਰਹਿੰਦੀਆਂ ਕਿ ਇਹ ਕਹਿਣ ਦੇ ਮੁਤਾਬਕ ਕਿ ਬੱਚੇ ਮਿੱਡੇ ਮਿਲਦੀ ਰੋਟੀ ਖਾਣ ਤੋਂ ਬਾਅਦ ਪਾਂਡੇ ਰੱਖਣ ਨੂੰ ਕਿਹਾ ਗਿਆ ਸੀ ਹਾਂਜੀ ਹਾਂਜੀ ਜਦੋਂ ਰੱਖਣਗੇ ਉਦੋਂ ਲੜੀਆਂ ਹਾਂਜੀ ਉਦੋਂ ਲੜੀਆਂ ਮੱਖੀਆਂ ਉਹਦੇ ਕਿੰਨੀਆਂ ਮੱਖੀਆਂ ਕਿੱਥੇ ਕਿੱਥੇ ਲੜੀਆਂ ਸੀ ਸਿਰ 'ਚ ਲੜੀਆਂ ਆ ਇੱਥੇ ਗਲੇ ਤੇ ਲੜੀ ਹੱਥ ਤੇ ਲੜੀ ਆ ਕਿੰਨੀਆਂ ਲੜਾਈਆਂ ਹੋ ਗਈਆਂ ਲੜੇ ਗਈਆਂ ਹੋਗੀਆਂ 4-5 ਲੜਾਈਆਂ ਹੋ ਗਈਆਂ ਕੁੜੀ 1 ਘੰਟਾ ਤੜਫੀ ਆ ਸਕੂਲ ਦੇ ਵਿੱਚ ਸਕੂਲ ਵਾਲਿਆਂ ਨੇ ਦੱਸਿਆ ਸਕੂਲ ਵਾਲਿਆਂ ਨੇ ਸਾਨੂੰ ਕਿਸੇ ਨੇ ਨਹੀਂ ਦੱਸਿਆ ਨਾ ਸਾਨੂੰ ਕਿਸੇ ਬੱਚੇ ਨੇ ਦੱਸਿਆ ਮੇ ਸਕੂਲ ਦੇ ਬੱਚੇ ਨੇ ਤੁਹਾਡੀ ਕੁੜੀ ਦਾ ਮਖਿਆ ਉਹ ਤਾਂ 12:30 ਵਜੇ ਮੇਰੀ ਬੇਟੀ ਲੈਣ ਗਈ ਤਾਂ ਫੇਰ ਦੱਸਿਆ ਕੁੜੀ ਜਦੋਂ ਸਕੂਲੋਂ ਲੈ ਕੇ ਬਾਹਰ ਨਿਕਲੀ ਆ ਸਾਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ ਨਾ ਕਿਸੇ ਸਟਾਫ ਨੇ ਦੱਸਿਆ ਨਾ ਟੀਚਰਾਂ ਨੇ ਨਾ ਜਿਹੜੇ ਕੰਮ ਕਰਦੀਆਂ ਖਾਣਾ ਬਣਾਉਂਦੀਆਂ ਨਾ ਸਾਨੂੰ ਉਹੀ ਦੱਸਿਆ ਕਿਹੜਾ ਸਕੂਲ ਦਾ ਨਾਮ ਕੀ ਹੈ ਸਕੂਲ ਦਾ ਪ੍ਰਾਇਮਰੀ ਸਰਕਾਰੀ ਸਕੂਲ ਹੈ ਜੀ ਹਾਂ ਜੀ ਤੇ ਬੱਚੀ ਕਿੱਧਰ ਤੋਂ ਜਾ ਰਹੀ ਸੀ ਬੱਚੀ ਤਾਂ ਕਿੰਨਾ ਚਾ ਪੰਜਵੇਂ ਸਾਲ ਚ ਜਾਂਦੀ ਪਈ ਆ ਤੇ ਸਾਨੂੰ ਤਾਂ ਸਭ ਚਾਹੀਦਾ ਸਾਨੂੰ ਤਾਂ ਇਹ ਚਾਹੀਦਾ ਵੀ ਮੇਰੇ ਟੇਮੇ ਸਾਨੂੰ ਇਹਨੇ ਦੱਸਿਆ ਕਾਤੇ ਨਹੀਂ ਅੱਜ ਸਾਡੇ ਨਾਲ ਹੋਈ ਆ ਕੱਲ ਪੜਕੇ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ ਸਕੂਲ ਵਾਲਿਆਂ ਨੇ ਗੱਲ ਕੀਤੀ ਮਣਕੇ ਕਿ ਤੁਸੀਂ ਦੱਸੋ ਅਸੀਂ ਤਿੰਨ ਚਾਰ ਵਾਰੀ ਫੋਨ ਕਰ ਚੁੱਕੇ ਆ ਵੀ ਸਾਡੇ ਬੱਚੀ ਜਾਦੇ ਸੀ ਆ ਕਹਿੰਦੇ ਨਹੀਂ ਕੋਈ ਜਰੀਲੀ ਚੀਜ਼ ਖਾ ਲੇਗੀ ਸਾਡੇ ਬੱਚੇ ਇੰਨੇ ਪੱਕੇ ਆ ਬਾਹਰੋਂ ਚੀਜ਼ ਲੈ ਕੇ ਨਹੀਂ ਕਿਸੇ ਤੋਂ ਖਾਂਦੇ ਨਾ ਸਾਡੇ ਘਰ ਦੇ ਵਿੱਚ ਇਦਾਂ ਦੀ ਕੋਈ ਜਰੀਲੀ ਚੀਜ਼ ਹੈਗੀ ਆ। ਕੋਈ ਡੂਮ ਨਾਲ ਲੜਨ ਤੋਂ ਬਾਅਦ ਫਿਰ ਬੱਚੀ ਨੂੰ ਕਿਤੇ ਪ੍ਰਾਈਵੇਟ ਹਸਪਤਲ ਚ ਲਿ ਗਏ ਅਸੀਂ ਪਹਿਲੇ ਡਾਕਟਰ ਤੋਂ। ਪਹਿੰਟਾ ਹੀ ਡਾਕਟਰ ਸੀ, ਦੋ ਡਾਕਟਰ ਬਦਲੇ ਅਸੀਂ ਕਿ ਚੱਲ ਮੜ ਮੋਟੀਆਂ ਲੜੀਆਂ ਸੋਜ ਉੱਤਰ ਜਾਈ ਹੋਗੀ। 6 ਵਜੇ ਜਾਦੇ ਹੋ ਗਈ ਅਸੀਂ ਰਾਤੀ ਇੱਥੇ ਲਾਇਆ। ਰਾਤੀ ਅਸੀਂ 10 ਵਜੇ ਗਏ ਆਇਥੋਂ। ਸਵੇਰੇ ਉਹ ਉੱਠ ਕੇ ਨਾਲੇ ਉਲਟੀ ਕੀਤੀ, ਨਾਲੇ ਉਲਟੀ ਕੀਤੀ ਅਸੀਂ ਇੱਥੇ ਲਾਇਆ। ਆਮਰਾਂ ਜਾਂਸੀ ਜਗ੍ਹਾ ਤੇ ਆਮਰ ਜਾਂਸੀ ਵਾਲਿਆਂ ਸਾਨੂੰ ਇੱਧਰ ਪੇਚਿਆ ਨਹੀਂ ਦਾਖਲ ਕੀਤੀ ਗਲੂਕੋਸ ਦੀਆਂ ਦੋ ਬਤਲਾ ਚਾੜੀਆਂ ਫੇ ਉਨੀ ਆਕਸੀਜਨ ਲਾਤੀ ਤੁਸੀਂ ਕਹਿ ਰਹੀ ਹੋ ਕਿ ਤੁਸੀਂ ਵੀ ਕਹਿਣਾ ਚਾਹੁੰਦੇ ਹੋ ਕੀ ਮੰਗ ਕਰ ਸਾਨੂੰ ਨਿصاف ਚਾਹੀਦਾ ਸਕੂਲ ਵਾਲੋਂ ਤੁਹਾਨੂੰ ਸਾਈਜ਼ ਜਾਂ ਤਾਂ ਸਟਾਫ ਨਾਮਾ ਬਦਲ ਰੱਖ ਲੈਣ ਉਹ ਕੰਮ ਵਾਲੀਆਂ ਠਾ ਦੇਣ ਜਿਹੜੀਆਂ ਕੰਮ ਕਰਦੀਆਂ ਚਾਰ ਜਾਣੀਆਂ ਆ ਜਿਹੜੀਆਂ ਬੱਚਿਆਂ ਦੀ ਕੇਅਰ ਨਹੀਂ ਕਰ ਸਕਦੀਆਂ ਦੇਖ ਨਹੀਂ ਸਕਦੀਆਂ ਬੱਚਿਆਂ ਨੂੰ ਤਾਂ ਉਹਨਾਂ ਤੇ ਕਾਰਵਾਈ ਕਰਨੀ ਕੀਤੀ ਜਾਵੇ ਸਾਰਿਆਂ ਦੀ ਜਾ ਸਟਾਪ ਬਦਲ ਨਾ ਮੈਂ ਤਾਂ ਇਹੇ ਚਾਹੁੰਦੀ ਆ ਕੁੜੀਆਂ ਦਾ ਨਾਮ ਕੀ ਹੈ ਜੀ ਨੇਹਾ ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਵੀ ਪ੍ਰਿੰਸੀਪਲ ਦੇ ਹੁਣ ਸਰਪੈਂਟ ਕੀਤਾ ਜਾਵੇ ਟੂਟੀ ਤੋਂ ਲਿਥਿਆ ਜਾਵੇ ਜਦੋਂ ਇਹਨੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਕੇਰ ਨਹੀਂ ਕਰਨੀ ਸਾਨੂੰ ਇੱਕ ਸਕੂਲ ਦੀ ਲਾਪਰਵਾਹੀ ਅਜੇ ਪਹਿਲਾ ਮੌਕਾ ਸੀ ਜਦੋਂ ਬੱਚੇ ਦੀ ਜਾਨ ਬਚ ਸਕਦੀ ਸੀ ਹਾਂ ਬੱਚੇ ਦੀ ਜਾਨ ਬਚ ਸਕਦੀ ਸੀ ਅਸੀਂ ਬਚਾ ਸਕਦੇ ਸੀ ਪੈਸਾ ਲਾ ਦੇਣਾ ਸੀ ਅਸੀਂ ਪਰ ਸਾਨੂੰ ਸਰਕਾਰ ਨੇ ਪ੍ਰਿੰਸੀਪਲ ਨੇ ਸਾਡੇ ਨੇ ਧੋਖਾ ਕੀਤਾ ਕਹਿੰਦੀ ਇੱਕ ਬੱਚੇ ਤਾਂ ਨਹੀਂ ਲੜੀਆਂ ਬਹੁਤ ਬੱਚਿਆਂ ਦੇ ਲੜੀਆਂ ਕਿਤੇ ਤੁਹਾਡੇ ਕੋਈ ਗਾ ਨਹੀਂ ਕੋਈ ਜਰੀਲੀ ਚੀਜ਼ ਖਾ ਲਊਗੀ ਸਾਡੇ ਇੰਨੇ ਵੀ ਨਿਆਣੇ ਨਹੀਂ ਹੈਗੇ ਜਿਹੜੀ ਚੀਜ਼ ਖਾ ਲੈਣੇ ਬਿਨਾਂ ਪੁੱਛੇ ਤੋਂ ਚੀਜ਼ ਨਹੀਂ ਖਾਂਦੇ ਉਹਦਾ ਦੁਕਾਨੋਂ ਵੀ ਪੈਕਟ ਲਿਆਉਣ ਉਹ ਵੀ ਮੰਮਾ ਖੋਲ ਦੇ ਲੜਕੀ ਦਾ ਸਕੂਲ ਦੇ ਵਿੱਚ ਡੂਬਣਾ ਲੜ ਗਿਆ ਜਿਹਨਾਂ ਉਹਨਾਂ ਦੇ ਕੱਲ ਦਰਾਨੇ ਇਲਾਜ ਉਹਦੀ ਡੈਥ ਹੋ ਗਈ ਆ ਸਕੂਲੇ ਪੜ੍ਹਨ ਜਾਂਦੀ ਸੀ ਤਾਂ ਉਥੇ ਕਿਤੇ ਡੂਹਾਂ ਲੜ ਗਿਆ ਤੇ ਟੀਚਰਾਂ ਨੇ ਦੱਸੇ ਨਹੀਂ ਇਹਨਾਂ ਨੂੰ ਡੂਹਾਂ ਲੜ ਗਿਆ ਕਿੱਥੋਂ ਦੀ ਹੈ ਲੜਕੀ ਜੀ ਇਹ ਜੈਨ ਡਾੜਾ ਡਾੜਾ ਮੈਡਮ ਠੀਕ ਹੈ ਕਿਹੜੇ ਸਕੂਲ ਦੀ ਸਰਕਾਰੀ ਸਕੂਲ ਸਰਕਾਰੀ ਸਕੂਲ ਡਾੜਾ ਇੱਕ ਸਾਹਮਣੇ ਕੀ ਹੈ ਕਿਸ ਤਰ੍ਹਾਂ ਡੂਹਣਾ ਲਾਣਾ ਮੈਂ ਪੋਸਟ ਮਾਰੋਗਾ ਉਸ ਤੋਂ ਬਾਅਦ ਪਤਾ ਲੱਗੂਗਾ ਇਹ ਜੀ ਪਰਿਵਾਰ ਕਹਿੰਦਾ ਕਿ ਰੋਟੀ ਖਾਣ ਤੋਂ ਬਾਅਦ ਭਾਂਡੇ ਧੋਏ ਜਾ ਰਹੇ ਸੀ ਸਕੂਲ ਵੱਲੋਂ ਲੜਕੀ ਤਾਂ ਜਦੋਂ ਭਾਂਡੇ ਧੋਣ ਗਈ ਆ ਕਿ ਤਾਂ ਇਹ ਹਾਦਸਾ ਵਾਪਰਿਆ ਉਹ ਦੱਸਦੇ ਵੀ ਉਥੇ ਡੂਹਾਂ ਨੇੜੇ ਲੱਗਾ ਹੋਰ ਬੱਚਿਆਂ ਦਾ ਵੀ ਲੜਿਆ ਇਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੀ ਕਹ ਰਹ ਕੀ ਕੀ ਕਾਰਵਾਈ ਕੀਤੀ ਹੈ ਅੱਜ ਦੇਖਦੇ ਆਂ ਪੋਸਟਮਾਨੋਂ ਬਾਅਦ ਹੋਇਆ ਕਰਦੇ ਕਿੰਨੀ ਉਮਰ ਦੀ ਬੱਚੀ ਨੇ 5 ਸਾਲ ਕੀ ਨਾਮ ਹੈ ਬੱਚੇ ਦਾ ਨੇਹਾ ਨੇਹਾ ਨੇਹਾ